ਅੱਜ ਕੱਲ੍ਹ ਇਦਾਂ ਦੀਆਂ ਘਟਨਾਵਾਂ ਬੜੀਆਂ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ, ਸੁਣਨ ਨੂੰ ਮਿਲ ਰਹੀਆਂ ਕਿ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਕਤਲ ਕਰ ਦਿੱਤੇ ਜਾਂਦੇ ਨੇ। ਜਿਵੇਂ ਆਪਾਂ ਸੁਣਿਆ ਸੀ ਕਿ ਇੱਕ ਛੱਬੀ ਸਾਲਾ ਨੌਜਵਾਨ ਜਸਕੀਰਤ ਸਿੰਘ ਉਰਫ ਜੱਸੇ ਦਾ ਸਿਰਫ ਗੱਡੀ ਖੜਾਉਣ ਪਿੱਛੇ ਕਤਲ ਕਰ ਦਿੱਤਾ। ਇਹ ਵਿਵਾਦ ਇੰਨਾ ਵੱਧ ਗਿਆ ਕਿ ਉਸ ਦਾ ਕਤਲ ਕਰ ਦਿੱਤਾ ਗਿਆ, ਉਸ ਦੀ ਗੱਡੀ ਨੂੰ ਵੀ ਅੱਗ ਲਗਾ ਦਿੱਤੀ ਗਈ। ਜਦ ਕਿ ਜੱਸੇ ਦੇ ਦੋ ਛੋਟੇ-ਛੋਟੇ ਬੱਚੇ ਸਨ, ਜੁੜਵਾ ਬੱਚੇ, ਜਿਨ੍ਹਾਂ ਦੀ ਉਮਰ ਲਗਭਗ ਢਾਈ ਤਿੰਨ ਸਾਲ ਸੀ। ਕਿਸੇ ਬਾਰੇ ਵੀ ਕਾਤਲ ਨੇ ਕੁਝ ਨਹੀਂ ਸੋਚਿਆ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਹੋਰ ਘਟਨਾ ਤਰਨ ਤਾਰਨ ਦੇ ਪੱਟੀ ਤੋਂ ਸਾਹਮਣੇ ਆਈ ਹੈ, ਜਿਸ ਵਿੱਚ ਸਾਬਕਾ ਫੌਜੀ ਨੂੰ ਉਸ ਦੇ ਕਿਰਾਏਦਾਰ ਨੇ ਹੀ ਕਤਲ ਕਰ ਦਿੱਤਾ, ਜਦ ਕਿ ਪੱਚੀ ਸੌ ਤਿੰਨ ਹਜ਼ਾਰ ਰੁਪਏ ਕਿਰਾਏ ਦੀ ਹੀ ਗੱਲ ਸੀ, ਉਸ ਨੇ ਕਿਰਾਇਆ ਫੌਜੀ ਨੂੰ ਨਹੀਂ ਦਿੱਤਾ ਸੀ। ਇਸ ਕਾਰਨ ਇਹਨਾਂ ਦਾ ਥੋੜਾ ਮੋਟਾ ਵਿਵਾਦ ਹੁੰਦਾ ਤੇ ਉਹ ਸਾਬਕਾ ਫੌਜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਜਾਣੀ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਕਤਲ ਕਰ ਦਿੱਤਾ ਜਾਂਦਾ ਹੈ। ਪਤਾ ਨਹੀਂ ਇਨਸਾਨ ਦਾ ਦਿਮਾਗ ਕਿੱਦਾਂ ਦਾ ਹੋ ਗਿਆ, ਇਹ ਆਪਣਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਸ ਵਿੱਚ ਵੀ ਇੱਕ ਕਤਲ ਹੁੰਦਾ ਹੈ। ਕਤਲ ਦਾ ਕਾਰਨ ਧਾਰ ਕੱਢਣਾ ਹੁੰਦਾ ਹੈ। ਧਾਰ ਕੱਢਣ ਪਿੱਛੇ ਲੜਾਈ ਹੁੰਦੀ ਹੈ ਤੇ ਕਤਲ ਹੋ ਜਾਂਦਾ ਹੈ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਸਰਹੰਦ ਤੇ ਇਸ ਦੇ ਅਧੀਨ ਪੈਂਦਾ ਵਜ਼ੀਰਾਬਾਦ, ਇੱਥੇ ਜੇ ਕੇ ਐਮ ਇੰਡਸਟਰੀ ਹੈ, ਜਿਸ ਦਾ ਮਾਲਕ ਗਗਨ ਕੁਮਾਰ ਹੈ। ਗਗਨ ਕੁਮਾਰ ਕੋਲ ਇੱਕ ਗੌਤਮ ਨਾਂ ਦਾ ਠੇਕੇਦਾਰ ਕੰਮ ਕਰਦਾ ਹੈ। ਉਹ ਸਵੇਰੇ ਸਵੇਰੇ ਇਸ ਦੀ ਇਸ ਇੰਡਸਟਰੀ ਵਿੱਚ ਆਉਂਦਾ, ਕਿਉਂਕਿ ਇੱਥੇ ਇਹਨਾਂ ਦੇ ਪਸ਼ੂ ਰੱਖੇ ਹੋਏ ਸੀ, ਉਹਨਾਂ ਦੀਆਂ ਧਾਰਾਂ ਕਢਵਾਉਣ ਵਾਸਤੇ ਆਉਂਦਾ ਸੀ। ਤਿੰਨ ਅਗਸਤ ਦੋ ਹਜ਼ਾਰ ਪੱਚੀ ਨੂੰ ਵੀ ਗੌਤਮ ਇਸ ਜਗ੍ਹਾ ਤੇ ਆਉਂਦਾ ਧਾਰ ਕਢਵਾਉਣ ਵਾਸਤੇ, ਤਕਰੀਬਨ ਸਵੇਰ ਦੇ ਛੇ ਵਜੇ। ਪਰ ਜੋ ਗੌਤਮ ਹੁੰਦਾ ਹੈ ਉਸ ਦਾ ਉਸ ਤੋਂ ਬਾਅਦ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਗਗਨ ਕੁਮਾਰ ਉਸ ਦੀ ਤਲਾਸ਼ ਕਰਦਾ, ਉਸ ਬਾਰੇ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਗੌਤਮ ਕੁਮਾਰ ਦਾ ਤਾਂ ਕੁਝ ਵੀ ਪਤਾ ਨਹੀਂ ਹੁੰਦਾ। ਤਾਂ ਹੁਣ ਗਗਨ ਕੁਮਾਰ ਸਰਹੰਦ ਥਾਣੇ ਦੇ ਵਿੱਚ ਪੁਲਿਸ ਨੂੰ ਇਤਲਾਹ ਕਰਦਾ ਹੈ, ਗੌਤਮ ਕੁਮਾਰ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਹੁਣ ਪੁਲਿਸ ਰਿਪੋਰਟ ਲਿਖਦੀ ਹੈ, ਉਸ ਤੋਂ ਬਾਅਦ ਤਫਤੀਸ਼ ਕੀਤੀ ਜਾਂਦੀ ਹੈ, ਟੈਕਨੀਕਲ ਟੀਮਾਂ ਐਕਟਿਵ ਕੀਤੀਆਂ ਜਾਂਦੀਆਂ ਨੇ, ਖੋਜੀ ਕੁੱਤੇ ਲਿਆਂਦੇ ਜਾਂਦੇ ਨੇ ਤੇ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ। ਪੁਲਿਸ ਪੂਰੀ ਕੋਸ਼ਿਸ਼ ਦੇ ਵਿੱਚ ਸੀ ਕਿ ਜਲਦੀ ਤੋਂ ਜਲਦੀ ਗੌਤਮ ਬਾਰੇ ਪਤਾ ਲਗਾਇਆ ਜਾ ਸਕੇ, ਪਰ ਗੌਤਮ ਦਾ ਤਾਂ ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ। ਹੁਣ ਪੁਲਿਸ ਨੂੰ ਇੱਕ ਖਬਰੀ ਤੋਂ ਇਹ ਖਬਰ ਮਿਲਦੀ ਹੈ ਕਿ ਗੌਤਮ ਲਾਪਤਾ ਨਹੀਂ ਹੋਇਆ, ਸਗੋਂ ਗੌਤਮ ਦਾ ਤਾਂ ਕਤਲ ਕਰ ਦਿੱਤਾ ਗਿਆ। ਹੁਣ ਸਭ ਇਹ ਸੋਚ ਕੇ ਹੈਰਾਨ ਸੀ ਕਿ ਗੌਤਮ ਦਾ ਆਖਰ ਕਤਲ ਕਿਸ ਨੇ ਕੀਤਾ। ਤਾਂ ਫਿਰ ਜਦੋਂ ਇਹ ਸਾਰਾ ਰਾਜ਼ ਖੁੱਲਦਾ ਤਾਂ ਇਸ ਨੂੰ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ ਕਿ ਇੰਨੀ ਕੁ ਗੱਲ ਪਿੱਛੇ ਕੋਈ ਕਿਸੇ ਦਾ ਕਤਲ ਕਿਵੇਂ ਕਰ ਸਕਦਾ, ਤੇ ਕਤਲ ਕਰਨ ਤੋਂ ਬਾਅਦ ਜੋ ਲਾਸ਼ ਹੁੰਦੀ ਹੈ ਉਸ ਨੂੰ ਖੁਰਦ-ਬੁਰਦ ਇੰਨੀ ਜਲਦੀ ਕਿਵੇਂ ਕਰ ਸਕਦਾ ਹੈ। ਜੋ ਇਹ ਜੇ ਕੇ ਐਮ ਇੰਡਸਟਰੀ ਸੀ, ਇਸ ਵਿੱਚ ਇੱਕ ਮੁੰਡਾ ਹੋਰ ਕੰਮ ਕਰਦਾ ਸੀ ਜਿਸ ਦਾ ਨਾਮ ਰਣਜੀਤ ਕੁਮਾਰ ਸੀ। ਉਹ ਪ੍ਰਵਾਸੀ ਸੀ, ਉਹ ਧਾਰਾਂ ਕੱਢਦਾ ਸੀ ਤੇ ਠੇਕੇਦਾਰ ਇੱਥੇ ਧਾਰਾਂ ਕਢਵਾਉਣ ਆਇਆ ਕਰਦਾ ਸੀ। ਤਿੰਨ ਅਗਸਤ ਦੋ ਹਜ਼ਾਰ ਪੱਚੀ ਨੂੰ ਜਦੋਂ ਗੌਤਮ ਠੇਕੇਦਾਰ ਇੱਥੇ ਆਉਂਦਾ ਤਾਂ ਉਹ ਰਣਜੀਤ ਨੂੰ ਧਾਰ ਕੱਢਣ ਲਈ ਕਹਿੰਦਾ। ਇਹਨਾਂ ਦੀ ਆਪਸ ਵਿੱਚ ਤਕਰਾਰ ਹੋ ਜਾਂਦੀ ਹੈ। ਪਹਿਲਾਂ ਵੀ ਇਹਨਾਂ ਦੀ ਇਦਾਂ ਤਕਰਾਰ ਹੁੰਦੀ ਰਹਿੰਦੀ ਸੀ। ਗੌਤਮ ਕੁਮਾਰ ਰਣਜੀਤ ਕੁਮਾਰ ਨੂੰ ਰੋਕਦਾ ਟੋਕਦਾ ਰਹਿੰਦਾ ਸੀ ਤੇ ਰਣਜੀਤ ਕੁਮਾਰ ਨੂੰ ਗੌਤਮ ਕੁਮਾਰ ਉੱਤੇ ਗੁੱਸਾ ਸੀ। ਪਰ ਤਿੰਨ ਅਗਸਤ ਨੂੰ ਇਹਨਾਂ ਦੀ ਇਹ ਤਕਰਾਰ ਵੱਧ ਜਾਂਦੀ ਹੈ ਤੇ ਗੌਤਮ ਕੁਮਾਰ ਰਣਜੀਤ ਕੁਮਾਰ ਦੇ ਮੂੰਹ ਤੇ ਥੱਪੜ ਮਾਰਦਾ ਹੈ। ਇਸ ਨਾਲ ਹੁਣ ਰਣਜੀਤ ਕੁਮਾਰ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਤਾਂ ਉਹ ਗੁੱਸੇ ਵਿੱਚ ਆਪਣੇ ਪਰਨੇ ਦੇ ਨਾਲ ਗੌਤਮ ਦਾ ਗਲ ਘੁੱਟ ਦਿੰਦਾ ਹੈ। ਗਲ ਘੁੱਟਣ ਦੇ ਨਾਲ ਗੌਤਮ ਦੀ ਮੌਤ ਹੋ ਜਾਂਦੀ ਹੈ। ਹੁਣ ਰਣਜੀਤ ਕੁਮਾਰ ਸੋਚ ਰਿਹਾ ਸੀ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ, ਤਾਂ ਰਣਜੀਤ ਕੁਮਾਰ ਇਸ ਦੀ ਲਾਸ਼ ਦੇ ਦੋ ਟੁਕੜੇ ਕਰਦਾ ਹੈ। ਦੋ ਟੁਕੜੇ ਕਰਕੇ ਉਹਨਾਂ ਨੂੰ ਅਲੱਗ-ਅਲੱਗ ਬੋਰੀਆਂ 'ਚ ਪਾਉਂਦਾ ਹੈ ਤੇ ਨੇੜੇ ਹੀ ਇੱਕ ਪੰਜਾਹ ਫੁੱਟ ਡੂੰਘਾ ਖੂਹ ਹੁੰਦਾ ਹੈ, ਉਸ ਵਿੱਚ ਇਹਨਾਂ ਦੋਨਾਂ ਟੁਕੜਿਆਂ ਨੂੰ ਸਿੱਟ ਆਉਂਦਾ ਹੈ। ਤੇ ਉਸ ਤੋਂ ਬਾਅਦ ਰਣਜੀਤ ਕੁਮਾਰ ਇਸ ਖੂਹ ਦੇ ਵਿੱਚ ਮਿੱਟੀ ਵੀ ਪਾਉਂਦਾ ਹੈ, ਪੱਤੇ ਵੀ ਸੁੱਟਦਾ ਹੈ, ਤਾਂ ਜੋ ਕਿਸੇ ਨੂੰ ਕੁਝ ਵੀ ਪਤਾ ਨਾ ਲੱਗੇ। ਪੁਲਿਸ ਨੇ ਇਹ ਖੂਹ ਵੀ ਦੇਖਿਆ ਸੀ, ਖੋਜੀ ਕੁੱਤੇ ਵੀ ਲਿਆਂਦੇ ਸੀ, ਪਰ ਰਣਜੀਤ ਕੁਮਾਰ ਬੜਾ ਹੀ ਜ਼ਿਆਦਾ ਸ਼ਾਤਰ ਸੀ। ਉਸ ਨੇ ਇਸ ਉੱਤੇ ਮਿੱਟੀ ਪਾ ਦਿੱਤੀ, ਪੱਤੇ ਸੁੱਟ ਦਿੱਤੇ, ਕੁਝ ਵੀ ਪਤਾ ਨਹੀਂ ਲੱਗ ਰਿਹਾ ਸੀ ਕਿ ਖੂਹ ਦੇ ਵਿੱਚ ਕੀ ਹੈ। ਤੇ ਇੱਕ ਮੀਂਹ ਦਾ ਮੌਸਮ ਸੀ, ਬਾਰਿਸ਼ ਦਾ ਮੌਸਮ ਸੀ, ਇਸ ਕਾਰਨ ਕਿਸੇ ਨੂੰ ਕੁਝ ਪਤਾ ਨਹੀਂ ਲੱਗਿਆ ਕਿ ਖੂਹ ਦੇ ਵਿੱਚ ਲਾਸ਼ ਹੈ। ਪਰ ਜਦੋਂ ਫਿਰ ਇਹ ਸਾਰਾ ਰਾਜ਼ ਖੁੱਲਦਾ ਹੈ, ਉਸ ਤੋਂ ਬਾਅਦ ਖੂਹ ਦੇ ਵਿੱਚੋਂ ਲਾਸ਼ ਕਢਵਾਈ ਜਾਂਦੀ ਹੈ। ਲਾਸ਼ ਦੇ ਵਿੱਚੋਂ ਮੁਸ਼ਕ ਨਹੀਂ ਆਇਆ ਕਿਉਂਕਿ ਖੂਹ ਹੇਠੋਂ ਠੰਡਾ ਸੀ, ਇਸ ਕਾਰਨ ਕਿਸੇ ਨੂੰ ਵੀ ਖੂਹ ਵਿੱਚੋਂ ਬਦਬੂ ਨਹੀਂ ਆਈ ਤੇ ਕੁਝ ਵੀ ਪਤਾ ਨਹੀਂ ਲੱਗਿਆ ਕਿ ਜੋ ਗੌਤਮ ਦੀ ਅਸੀਂ ਤਲਾਸ਼ ਕਰ ਰਹੇ ਹਾਂ ਉਹ ਕਿਤੇ ਹੋਰ ਨਹੀਂ ਗਿਆ, ਸਗੋਂ ਉਸ ਦਾ ਤਾਂ ਕਤਲ ਕਰਕੇ ਉਸ ਦੀ ਲਾਸ਼ ਨੂੰ ਇਸ ਖੂਹ ਦੇ ਵਿੱਚ ਸੁੱਟਿਆ ਗਿਆ। ਪੁਲਿਸ ਨੇ ਹੁਣ ਰਣਜੀਤ ਕੁਮਾਰ ਨੂੰ ਗ੍ਰਿਫਤਾਰ ਕੀਤਾ, ਇਸ ਉੱਪਰ ਕੇਸ ਦਰਜ ਕਰ ਲਿਆ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ। ਜੋ ਗੌਤਮ ਕੁਮਾਰ ਦਾ ਮੋਟਰਸਾਈਕਲ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤਾ ਤੇ ਜਿਸ ਪਰਨੇ ਦੇ ਨਾਲ ਰਣਜੀਤ ਨੇ ਉਸ ਦਾ ਗਲ ਘੁੱਟਿਆ ਸੀ, ਉਹ ਵੀ ਬਰਾਮਦ ਕੀਤਾ ਤੇ ਜਿਸ ਕੁਹਾੜੀ ਦੇ ਨਾਲ ਰਣਜੀਤ ਕੁਮਾਰ ਦੀ ਲਾਸ਼ ਦੇ ਦੋ ਟੁਕੜੇ ਕੀਤੇ ਗਏ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰ ਲਈ। ਪੁਲਿਸ ਨੇ ਦੱਸਿਆ ਕਿ ਇਸ ਨੇ ਇਸ ਕਤਲਕਾਂਡ ਨੂੰ ਅੰਜਾਮ ਸਿਰਫ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਦੇ ਦਿੱਤਾ। ਇਸ ਨੇ ਲਾਸ਼ ਦੇ ਟੁਕੜੇ ਵੀ ਕੀਤੇ, ਬੋਰੀਆਂ ਦੇ ਵਿੱਚ ਵੀ ਪਾਈ ਤੇ ਉਹ ਖੂਹ ਦੇ ਵਿੱਚ ਵੀ ਸੁੱਟ ਦਿੱਤੀ। ਜਾਣੀ ਇਸ ਘਟਨਾ ਨੂੰ ਅੰਜਾਮ ਦੇਣ ਲਈ ਇਸ ਨੂੰ ਜ਼ਿਆਦਾ ਸਮਾਂ ਨਹੀਂ ਲੱਗਿਆ, ਸਿਰਫ ਇਸ ਨੇ ਪੰਦਰਾਂ ਵੀਹ ਮਿੰਟਾਂ ਦੇ ਵਿੱਚ ਹੀ ਕਤਲ ਕਰਨ ਤੋਂ ਬਾਅਦ, ਦੋ ਟੁਕੜੇ ਕਰਨ ਤੋਂ ਬਾਅਦ ਜੋ ਲਾਸ਼ ਹੈ ਉਸ ਨੂੰ ਖੂਹ ਦੇ ਵਿੱਚ ਸੁੱਟ ਦਿੱਤਾ। ਤਿੰਨ ਅਗਸਤ ਦੋ ਹਜ਼ਾਰ ਪੱਚੀ ਨੂੰ ਗੌਤਮ ਦੇ ਗੁੰਮਸ਼ੁਦਾ ਹੋਣ ਦੀ ਰਿਪੋਰਟ ਪੁਲਿਸ ਨੂੰ ਲਿਖਾਈ ਗਈ ਤੇ ਛੇ ਅਗਸਤ ਦੋ ਹਜ਼ਾਰ ਪੱਚੀ ਤੱਕ ਪੁਲਿਸ ਨੇ ਗੌਤਮ ਦੇ ਕਾਤਲ ਨੂੰ ਵੀ ਫੜ ਲਿਆ ਤੇ ਜੋ ਉਸ ਨੇ ਇਸ ਕਤਲ ਦੇ ਵਿੱਚ ਪਰਨਾ ਵਰਤਿਆ ਸੀ, ਕੁਹਾੜੀ ਵਰਤੀ ਸੀ ਤੇ ਜੋ ਗੌਤਮ ਦੀ ਬਾਈਕ ਸੀ, ਉਹ ਵੀ ਰਿਕਵਰ ਕਰ ਲੈਤੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਛੋਟੀ ਜਿਹੀ ਗੱਲ ਪਿੱਛੇ ਤਕਰਾਰ ਹੁੰਦੀ ਹੈ ਤੇ ਦੂਸਰੇ ਬੰਦੇ ਨੂੰ ਇੰਨਾ ਗੁੱਸਾ ਆਉਂਦਾ ਹੈ ਕਿ ਉਹ ਉਸ ਦਾ ਕਤਲ ਕਰ ਦਿੰਦਾ ਹੈ ਤੇ ਉਸ ਦੀ ਲਾਸ਼ ਨੂੰ ਦੋ ਟੁਕੜਿਆਂ ਵਿੱਚ ਕਰ ਦਿੰਦਾ ਹੈ, ਕੁਹਾੜੀ ਦੇ ਨਾਲ ਵੱਢ ਦਿੰਦਾ ਹੈ ਤੇ ਫਿਰ ਖੁਰਦ-ਬੁਰਦ ਵੀ ਕਰ ਦਿੰਦਾ ਹੈ। ਸੋ ਇਸ ਘਟਨਾ ਦੇ ਵਿੱਚ ਆਪਾਂ ਨੂੰ ਸਿੱਖਣ ਨੂੰ ਇਹੀ ਮਿਲਦਾ ਹੈ ਕਿ ਇਹਨਾਂ ਚੀਜ਼ਾਂ ਤੋਂ ਆਪਾਂ ਨੂੰ ਬਚਣਾ ਪਵੇਗਾ, ਕਿਉਂਕਿ ਇੱਥੇ ਕੋਈ ਪਤਾ ਨਹੀਂ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਕੌਣ ਤੁਹਾਡਾ ਕਿੱਡਾ ਵੱਡਾ ਨੁਕਸਾਨ ਕਰ ਦੇਵੇ, ਕਿਉਂਕਿ ਅੱਜ ਕੱਲ੍ਹ ਹਵਾ ਹੀ ਇਦਾਂ ਦੀ ਚੱਲ ਰਹੀ ਹੈ ਕਿ ਕਿਸੇ ਨੂੰ ਕੁਝ ਵੀ ਕਹਿਣ ਦਾ ਸਮਾਂ ਨਹੀਂ ਰਿਹਾ। ਗੌਤਮ ਨੇ ਰਣਜੀਤ ਨੂੰ ਰੋਕਿਆ ਟੋਕਿਆ ਤੇ ਉਸ ਨੂੰ ਲੱਗਿਆ ਕਿ ਮੈਂ ਤਾਂ ਇਸ ਦਾ ਕਤਲ ਹੀ ਕਰ ਦੇਵਾਂ, ਇਸ ਨੂੰ ਮੌਤ ਦੇ ਘਾਟ ਹੀ ਉਤਾਰ ਦੇਵਾਂ, ਤੇ ਇੱਕ ਛੋਟੀ ਜਿਹੀ ਗੱਲ ਪਿੱਛੇ, ਧਾਰ ਕੱਢਣ ਪਿੱਛੇ ਇੱਕ ਬੰਦੇ ਦਾ ਕਤਲ ਹੋ ਜਾਂਦਾ ਹੈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।